ਸਾਰੇ ਰੋਸ ਸਤਿ ਸ਼ਕਾਲ ਜੈ ਸ਼੍ਰੀ ਰਾਮ ਅੱਜ ਜੋ ਰਿਜ਼ਲਟ ਆਇਆ ਮੈਂ ਤਾਂ ਬਹੁਤ ਸੈਟੀਸਫਾਈਡ ਹਾਂ ਸੱਚੀ ਗੱਲ ਦੱਸਦਾ ਮੈਂ ਬਹੁਤ ਧੰਨਵਾਦ ਕਰਦਾ ਸਾਰੇ ਆਪਣੇ ਲਗਾਣਾ ਪਛਮੀ ਦੇ ਵੋਟਰਸ ਦਾ ਪਰਿਵਾਰ ਦਾ ਜਿਨ੍ਹਾਂ ਨੇ ਬਹੁਤ ਹੀ ਮਿਹਨਤ ਕੀਤੀ ਔਰ ਮੈਂ ਨਾਲ ਦਿਨ ਉਹ ਬਤਾਈ ਦੇਣਾ ਸ਼੍ਰੀ ਸੰਜੀਵ ਰੌੜਾ ਨੂੰ ਜਿਹਨਾਂ ਨੇ ਰਿਕਸ਼ਨ ਦਿੱਤੀ ਹੈ ਤੇ ਉਹ ਵੀ ਕਰਦਾ ਆਪਣੇ ਜਿੰਨੇ ਵਾਦੇ ਨੇ ਕੀਤੇ ਆ ਉਹ ਵੀ ਕਰਨਗੇ ਨਾਲ ਦੀ ਨਾਲ ਮੈਂ ਧੰਨਵਾਦ ਦਿਨ ਕਰਦਾ ਭਾਰਤ ਕੁਸ਼ਰਾਸ਼ੂ ਵੀ ਦਾ ਜੀਵਨ ਗੁੱਪਤਾ ਜੀ ਦਾ ਤੇ ਹੋਰ ਇੰਨੇ ਬੰਦੇ ਜਿਹੜੇ ਹੈਗੇ ਸਾਡੇ ਕੰਟੈਸਟੈਂਟ ਜਿਹੜੇ ਸੀ ਕੈਂਡੀਡੇਟ ਸੀ ਉਹਨਾਂ ਦਾ ਕਿ ਬੜੀ ਹੈਲਦੀ ਇਲੈਕਸ਼ਨ ਹੋ ਰਹੀ ਹੈ ਜਿਹੜਾ ਈਸ਼ਵਰ ਮੈਨੂੰ ਪਿਆਰ ਮਿਲੇ ਜੋ ਸਤਕਾਰ ਮਿਲੇ ਤੇ ਜੋ ਅਸੀਸਾਂ ਮਿਲਿਆ ਨਾ ਲੁਧਿਆਣਾ ਵੈਸੇ ਕੰਸਟਿਟੂਐਂਸੀ ਦੇ ਪ੍ਰਵਾਸ ਤੋਂ ਮਿਲੋ ਮੈਂ ਇਹ ਨਹੀਂ ਕਿਸਦਾ ਦੇਖੋ ਗੱਲ ਹੁੰਦਾ ਹੈ ਇਲੈਕਸ਼ਨ ਜਿਤਨਾ ਹਾਰਨਾ ਇੱਕ ਡਿਫਰੈਂਟ ਸ਼ੋਅ ਹੈ ਜਿੱਥੇ ਦੇ ਵੀ ਹਾਰਦੇ ਨੇ ਲੇਕਿਨ ਜਦ ਪਿਆਰ ਮਿਲਣਾ ਅਸੀਸਾਂ ਮਿਲਦੀਆਂ ਹੈਗੀਆਂ ਨੇ ਔਰ ਜੋ ਸਤਕਾਰ ਹੁੰਦਾ ਹੈ ਇਹ ਬਹੁਤ ਥੋੜੇ ਬਦਲ ਗਿਆ ਜਿੱਥੇ ਮੈਂ ਆਪਣੇ ਸ਼ੁਰੂਮਣੀ ਕਾਲੀਦਾਸ ਦੇ ਵਰਕਰਸ ਲੀਡਰਸ ਹੈ ਭਾਵੇਂ ਤਾਂ ਬਹੁਤ ਧੰਨਵਾਦ ਕਰਦਾ ਪ੍ਰੈਸ ਦਾ ਬਹੁਤ ਧੰਨਵਾਦ ਕਰਦਾ ਉੱਥੇ ਹੀ ਮੈਂ ਆਪਣੀ ਛੋਟੀ ਬੇਟੀ ਕਹ ਲੋ ਕੁਛ ਕਹ ਲੋ ਕਿਰਨ ਜੋ ਕਿ ਰੋਜ਼ ਦੀ ਮਦਰ ਹੈਗੇ ਸਾਡੇ ਛੋਟੇ ਬੱਚੇ ਦੀ ਡੈਥ ਹੋ ਗਈ ਸੀ ਮਰਡਰ ਹੋ ਗਿਆ ਸੀ ਉਹਦੇ ਮਦਰ ਜੋ ਉਹਨਾਂ ਨੇ ਮਿਹਨਤ ਕੀਤੀ ਹੈਗੀ ਹੈ ਮੈਂ ਸੱਚੀ ਗੱਲ ਦੱਸਦਾ ਮੈਂ ਰਨੀਆ ਨਾਮ ਐਨਦਰ ਤੋਂ علاوہ ਹੋਰ ਵੀ ਜਿੰਨੇ ਦਰਵਾਜ਼ਾ ਸਾਡੇ ਜਿਨ੍ਹਾਂ ਨੇ ਆਪਣਾ ਸਭ ਕੁਝ ਸਾਡੇ ਕੋਲ ਜੀ ਆਪਣੇ ਬੇਟੀ ਸਾਡੇ ਲੋ ਫੈਨ ਮੇ ਇਸ ਪਰ ਮੇ ਅੰਸਟਰਸ ਵੀ ਹੋਏ ਉਹਦਾ ਨਾਮ ਕੋਈ ਬਤਾਏਦਾ ਮੈਂ ਬਦਲ ਦੇ ਦੱਸਦਾ ਸੱਚੀ ਗੱਲ ਦੱਸ ਮੈਂ ਆਪਣੇ ਆਪ ਨੂੰ ਸੋ ਇਹ ਜਿੱਤ ਹਾਰ ਮੇਰੀ ਹੈ। 파ਟੀ ਦੀ ਨਹੀਂ ਹੈਗੀ ਮੇਰੀ ਹੈਗੀ ਹੈ। ਜੇ ਜਿੱਤ ਹੁੰਦੀ ਤਾਂ ਜੂਸ਼ੋਂ ਨਹੀਂ ਕੱਲੀ ਦੋਂਦੀ ਹੁੰਦੀ। ਪਰ ਇਹ ਹਾਰ ਹੈ ਕਿ ਮੇਰੇ ਕੋ ਕਮੀਆਂ ਹੋਣੀਆਂ। ਇਹ ਨੁਕਸਾਨੇ ਪਰਵਾਹ ਨਾਲ ਨਹੀਂ ਹੋਣਦੇ। ਮੈਂ ਵਾਦਾ ਕਰਦਾ ਕਿ ਮੈਂ ਪਰਵਾਹ ਨਾਲ ਅੱਜ ਵੀ ਖੜਾ ਤੇ ਅੱਗੇ ਵੀ ਖੜਾ ਹੋਵਾਂਗਾ। ਜਦੋਂ ਕਿਦੀ ਕਿਸੇ ਨੂੰ ਜ਼ਰੂਰ ਪਈ, ਲੋੜ ਪਈ ਤਾਂ ਮੈਂ ਹਾਲ ਵੀ ਤੁਹਾਡੇ ਕੋਲ 24 ਤੋਂ 7 ਨਾਲ ਰਹੇਗਾ। ਮੇਰਾ ਫੋਨ ਨੰਬਰ ਤੁਹਾਡੇ ਕੋਲ ਸਾਰੇ ਉਪਰ ਹੀ ਹੈਗਾ ਹੋਇਆ ਹੈ। ਆਫਲਰ ਸੇਵਿਸ ਵੀ ਵੰਡਿਆ ਸੀ ਔਰ ਵੈਸੀ ਤੁਹਾਨੂੰ ਸਭ ਨੂੰ ਨੋਟ ਪਾਇਆ ਰਿਹਾ ਤੇ ਕਿਸੇ ਗੱਲ ਨੇ ਕਿਸੇ ਇਹ ਨਹੀਂ ਸੋਚਣਾ ਕਿ ਰੋਟ ਪਾਈ ਹੈ ਨਹੀਂ ਪਾਈ ਪਾਈ ਹੈ ਤਾਂ ਹੀ ਵਾਦ ਚਾ ਨਹੀਂ ਪਾਈ ਤਾਂ ਹੀ ਵਾਦ ਚਾ ਮੈਂ ਤੁਹਾਡੀ ਸੇਵਾ ਚਾਹ ਰਹਿਗਾ ਤੁਸੀਂ ਮਨਜੋ ਮਰਜੀ ਕਾਲ ਕਰ ਲਓ ਤੇ ਚੈਨ ਦੀ ਤੁਹਾਨੂੰ ਕੰਮ ਹੋ ਰਿਹਾ ਹੈ ਕੋਈ ਸੇਕੋ ਐਡਮਿਨਿਸਟ੍ਰੇਸ਼ਨ ਦਾ ਕੰਮ ਹੋਇਆ ਤੇ ਮੈਂ ਆਲਰੇਡੀ ਥੋੜੇ ਨਾਲ ਖੜਾ ਹਾਂ ਔਰ ਹਮੇਸ਼ਾ ਖੜਾ ਰਹੂੰਗਾ ਤੇ ਮੈਂ ਵਾਦਾ ਕਰਦਾ ਕਿ ਜੋ ਮੇਰੀਆਂ ਕਮੀਆਂ ਹੋ ਰਹੀਆਂ ਨੇ ਖਾਮੀਆਂ ਰਹੀਆਂ ਨੇ ਉਮੈਦ ਉਸ ਅਸਤਾਇਤੀ ਰਹਿਦਾ ਦਾ ਤੁਹਾਡੇ ਵਿੱਚੋਂ ਤੁਹਾਡਾ ਆਪਣਾ ਤੁਹਾਡੇ ਨਾਲ ਵਿੱਚ ਆਂਡਰ ਆ ਮੈਂ ਜਿਹੋ ਕਰਦਾ ਕਹਿੰਦਾ ਹੋਇਆ ਸ਼ਮਾ ਦਾ ਯਾਚਕਾ ਕੋ ਗਲਤੀ ਹੋਈ ਹੋਵੇ ਵਾਫੇ ਦਾ ਨਾਮ ਸਾਲ